ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਸੱਤ ਪਸ਼ੂ ਦਿਖਾਵਾਂਗੇ, ਕੁਝ ਤਾਜ਼ੀਆਂ ਸੂਈਆਂ ਗਾਵਾਂ ਨੇ, ਇੱਕ ਤੋਕੜ ਹੈ ਤੇ ਇੱਕ ਹੈਗੀ ਆ ਸੱਤਾਂ ਮਹੀਨਿਆਂ ਦੀ ਗੱਭਣ, ਜਿਵੇਂ ਆ ਖੜੀ ਆ। ਛੋਟੇ ਕੱਦ ਘਾਟ ਚ, ਜਿਵੇਂ ਕਿਸੇ ਭਰਾ ਕੋਲ ਜਗ੍ਹਾ ਘੱਟ ਹੁੰਦੀ ਆ, ਉਹਦਾ ਕੰਮ ਸਾਰ ਦੂਗੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋ ਵੀਹ ਹਜ਼ਾਰ ਤੋਂ ਲਾ ਕੇ ਪੰਤਾਲੀ ਹਜ਼ਾਰ ਤੱਕ ਦਾ ਹੋਊਗਾ। ਕੱਲੇ ਕੱਲੇ ਪਸ਼ੂ ਦਾ ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲਾਡੀ। ਹੋਰ ਕੀ ਹਾਲ ਹੈ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਹਾਂਜੀ ਬਾਈ, ਵਧੀਆ।
ਕਿਹੜੇ ਬੰਨੇ ਕਰੀਏ ਸ਼ੁਰੂ ਫਿਰ?
ਇੱਧਰੋਂ ਹੀ ਕਰ ਲੈਂਦੇ।
ਆ ਮਾਰ ਗਰੀ ਤੇ ਇੱਕ ਨੰਬਰ ਵਾਲੀ ਦੇ ਕੈਮਰਾ ਹੋਵੇ, ਇਹਦੇ ਤੇ ਮਾਰਦੇ ਕੈਮਰਾ, ਆਹ ਦਿਖਾ ਦੇ ਪੀਸ ਹਲਦਾ, ਅਡਰ ਕੁਆਲਿਟੀ ਕਰਾ ਦੇ ਚੈੱਕ। ਇੱਥੋਂ ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹ ਬਾਈ ਦੂਏ ਸੂਏ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ ਤੇ ਆ ਗਈ ਕਾਫੀ ਕਲਰ ਦੇ ਵਿੱਚ, ਆ ਗਈਆਂ ਸਾਰੀ ਜਰਸੀ ਦੇ ਵਿੱਚ।
ਹਾਂਜੀ।
ਤੇ ਬਾਕੀ ਵਜੂਦ ਵੀ ਚੰਗਾ ਤੇ ਅਡਰ ਵੀ ਚੰਗਾ ਰੱਖਦੀ ਆ, ਨਾਲ ਲੱਗਵਾਂ ਲੇਵਾ ਰੱਖਦੀ ਆ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ। ਇਹਦਾ ਰਿਕਾਰਡ ਕੀ ਆ ਲਾਡੀ ਪਹਿਲਣ ਦਾ?
ਇਹਦਾ ਬਾਈ ਹੈਗਾ ਵਾ ਰਿਕਾਰਡ ਸੋਲਾਂ ਸਤਾਰਾਂ ਕਿਲੋ ਦਾ। ਐਕਟੀ ਜਾਣੀ ਵੱਧ ਦਾ ਦੱਸਿਆ ਮਾਲਕਾਂ ਨੇ, ਇੰਨਾ ਕੁ ਤਾਂ ਕੱਢੂਗੀ ਇਹ ਬਾਈ ਪੰਦਰਾਂ ਸੋਲਾਂ ਕਿਲੋ ਦਾ ਆਰਾਮ ਨਾਲ ਵੀਰੇ।
ਪਹਿਲੇ ਸੂਏ ਦਾ। ਠੀਕ ਹੈ ਗੱਲ, ਠੀਕ ਹੈ ਗੱਲ।
ਹੂੰ।
ਆ ਪਹਿਲਣ ਦਾ ਰਿਕਾਰਡ ਦੱਸਿਆ ਪੰਦਰਾਂ ਸੋਲਾਂ ਦਾ, ਤੇ ਬਾਕੀ ਬਾਈ ਕਹਿੰਦਾ ਆਪਾਂ ਪੰਦਰਾਂ ਸੋਲਾਂ ਹੀ ਆਖਾਂਗੇ। ਦਿਨ ਕਿਆ ਕੱਢ ਦੂ ਇਹ?
ਦਿਨ ਬਾਈ ਪੂਰੇ ਨੇ ਤੇ ਲੈ ਕੇ ਜਾ ਸਕਦੀ ਆ ਹੁਣ।
ਠੀਕ ਹੈ ਗੱਲ।
ਹਾਂਜੀ, ਸੂਪੇ ਤਾਂ ਰਾਤ ਨੂੰ ਵੀ ਸੂਪੇ ਊਂ ਜਾਣੀ ਬਾਲ ਢਿੱਲ ਹੈਗੀ ਆ, ਬਹੁਤ ਪਈ ਆ ਬਾਈ, ਬਣੂਗੀ ਬਾਈ ਚੰਗੀ ਬਣੂਗੀ।
ਤੇ ਹਲੇ ਬਲ ਢਿੱਲ ਬਹੁਤ ਪਈ ਆ ਇਹ ਚ, ਜੇ ਰਾਤ ਨੂੰ ਸੂੰਦੀ ਵੀ ਆ ਤਾਂ ਬਣੂਗੀ ਫੁੱਲ ਇਹ। ਆ ਇੰਨੀ ਕਿ ਤੁਹਾਨੂੰ ਗੱਲ ਮੈਂ ਦੱਸ ਦਿੰਦਾ, ਬਣੂਗੀ ਫੁੱਲ ਤੇ ਦੁੱਧ ਵੀ ਚੰਗਾ ਪਾਊ ਤੇ ਪਾਊਗੀ ਵੀ ਯਾਰ ਫੈਟ ਵਾਲਾ, ਜਿਵੇਂ ਅਕਸਰ ਤੁਹਾਨੂੰ ਮੈਂ ਦੱਸਦਾ ਹੁੰਦਾ ਜਰਸੀ ਗਾਵਾਂ ਵੀ ਫੈਟ ਵਾਲਾ ਪਾਉਂਦੀਆਂ ਨੇ।
ਹੂੰ।
ਇੱਥੋਂ ਦਿਖਾ ਦੇ ਗਰੀ ਆਰਡਰ,
ਹੁਣ ਚੱਲ ਚੱਲਣ ਵਾਲੀ ਆ ਬਾਈ ਰੁੱਤ ਦੇ ਹਿਸਾਬ ਨਾਲ।
ਅੱਗੇ ਅੱਗੇ ਪਿੱਛੇ ਦਾ ਅਡਰ ਰੱਖੂਗੀ। ਤੇ ਬਾਕੀ ਥਣ ਦਾ ਸਾਈਜ਼ ਵੀ ਦਿਖਾ ਦੀ, ਥਣ ਦਾ ਸਾਈਜ਼ ਵੀ ਦਿਖਾ ਦੀ, ਬਹੁਤ ਸੋਹਣਾ ਰੱਖਦੀ ਆ। ਉਰਲੇ ਬੰਨੇ ਦਿਖਾ ਦੀ, ਜਦੋਂ ਪਰਲੇ ਬੰਨੇ ਨੂੰ ਜਾਊਗੀ ਇੱਥੇ ਮੁੱਠੀ ਵਾਲਾ ਥਣ ਰੱਖਦੀ ਆ ਮੱਝਾਂ ਨਾਲ ਦਾ। ਇੱਥੋਂ ਮਾਰਦੀ ਫੇਸ ਕੁਆਲਿਟੀ ਤੇ ਤੇ ਫੈਟ ਵੀ ਚੰਗੀ ਆਊ ਇਹਦੀ ਤੇ ਗਰਮੀ 'ਚ ਵੀ ਚੱਲੂਗੀ ਅੱਗੇ ਨਾ।
ਹਾਂਜੀ ਹਾਂਜੀ।
ਇਹਦੇ ਲਾਡੀ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹ ਬਾਈ ਊਂ ਸੰਤਾਲੀ ਹਜ਼ਾਰ, ਪੰਤਾਲੀ ਦੀ ਦੇ ਦਾਂਗੇ।
ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਦੀ ਬਾਈ ਕਹਿੰਦਾ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਇਹਦੇ ਚੋਂ।
ਦੇ ਦਾਂਗੇ ਵੀਰੇ। ਹਾਂਜੀ।
ਤੇ ਹੁਣ ਮਾਰ ਦੇ ਗਰੀ ਦੋ ਨੰਬਰ ਵਾਲੀ ਤੇ, ਤਾਜੀ ਸੂਈ ਆ ਬਾਈ,
ਹਾਂ ਬਾਈ, ਤਾਜੀ ਸੂਈ ਆ, ਪਹਿਲੇ ਪਹਿਲੇ ਸੂਏ ਵੀਰੇ।
ਤੋਰੋ ਜੀ ਖੋਲ ਕੇ। ਸੂਆ ਪਹਿਲਾ ਤੇ ਆ ਗਈ ਬਾਈ, ਇਹ ਵੀ ਪਿਓਰ ਜਰਸੀ ਦੇ ਵਿੱਚ ਹੀ ਆ ਗਈ ਤੇ ਅਡਰ ਇਹ ਵੀ ਨਾਲ ਲੱਗਮਾ ਜੀ ਰੱਖਦੀ ਆ।
ਹਾਂਜੀ ਹਾਂਜੀ।
ਆਪਾਂ ਕਹਿ ਲਈਏ ਗਾਵਾਂ 'ਚ ਜਿਵੇਂ ਤੁਹਾਨੂੰ ਮੈਂ ਰੂਟੀਨ 'ਚ ਹੀ ਦੱਸਦਾ ਹੁੰਦਾ ਵੀ ਫਿਕਸ ਜਿਹਾ ਅਡਰ ਆ ਜਿਹੜਾ, ਫਿਕਸ ਜਿਹਾ ਅਡਰ ਹੀ ਗਾਵਾਂ 'ਚ ਕਾਮਯਾਬ ਰਹਿੰਦਾ ਜ਼ਿਆਦੇ। ਨਸਲ ਇਹਦੀ ਵੀ ਪਿਓਰ ਜਰਸੀ। ਸੂਆ ਪਹਿਲਾ, ਕਿੰਨੇ ਦਿਨ ਦੀ ਸੂਈ ਆ ਬਾਈ?
ਸੂਈ ਨੂੰ ਇਹਨੂੰ ਹੋ ਗਏ ਬਾਈ ਬਾਰਾਂ ਤੇਰਾਂ ਦਿਨ।
ਕਿੰਨਾ ਕੁ ਦੁੱਧ ਹੋਊਗਾ ਹੁਣ ਇਹਦੇ ਕੋਲ?
ਹੁਣ ਬਾਈ ਇਹਦੇ ਹਲੇ ਨੌ ਦਸ ਕਿਲੋ ਆ ਜੀ।
ਨੌ ਦਸ ਕਿਲੋ ਇਹਦੇ ਕੋਲ ਇਸ ਟਾਈਮ ਹੈਗਾ ਆ।
ਹਾਂਜੀ ਹਾਂਜੀ ਹਾਂਜੀ।
ਨੌ ਦਸ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰਾ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਆ ਵੀਰੇ।
ਓਕੇ ਜਮਾ ਛਰਲਾ ਛਿੱਟਾ ਟਾਈਟ ਫਾਈਟ ਵਾਲਾ ਨਹੀਂ ਉਦਾਂ ਦਾ ਬਾਈ ਕਹਿੰਦਾ ਸਿਸਟਮ ਹੈ ਨਹੀਂ, ਚਬਾਈ ਦੀ ਹੈਗੀ ਆ ਸੌ ਦੀ ਸੌ।
ਹਾਂਜੀ। ਨਹੀਂ ਨਹੀਂ ਬਾਈ,
ਬਾਕੀ ਜਿਹੜੇ ਭਰਾ ਨੇ ਪਾਸ ਕਰਕੇ ਲਿਆਣੀ ਆਪਦੀ ਪਾਸ ਕਰਕੇ ਵੀ ਲੈ ਜਾਓ, ਜੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਬਾਈ ਤੋਂ ਮੰਗਾ ਲਿਓ।
ਠੰਡੀ ਸੀਲ ਵੀ ਪੂਰੀ ਆ।
ਇਹਦੇ ਲਾਡੀ ਕੀ ਰੇਟ ਰਹੂਗਾ?
ਇਹਦਾ ਬਾਈ ਸੈਂਤੀ ਹਜ਼ਾਰ ਆ ਜੀ।
ਸੈਂਤੀ ਚੋਂ ਮਾਨਤਾਨ
ਦੇ ਦਾਂਗੇ ਬਾਈ, ਕੋਈ ਗੱਲ ਨਹੀਂ, ਹੋਰ ਘੱਟ ਕਰ
ਆ ਮਾਨਤਾਨ ਬਾਈ ਕਹਿੰਦਾ ਸੈਂਤੀ ਚੋਂ ਵੀ ਕਰ ਦਾਂਗੇ ਇਹਦਾ। ਇਹ ਆ ਗਈ ਦੋ ਨੰਬਰ ਤੇ, ਇਹ ਵੀ ਜਰਸੀ ਚ ਆ ਗਈ।
ਵੀਰ ਮਣੇ ਬੱਤੀ ਤੇਤੀ ਵਾਲੇ ਉਹ ਨਾ ਕਰਿਓ, ਆਪਾਂ ਮੁੱਲ ਦੇਖ ਆਪਣੇ ਲੈਣ ਦੇਣ ਵਾਲੇ ਹੀ ਹੁੰਦੇ ਨੇ, ਫਿਕਸ ਜੇ ਮੁੱਲ ਹੁੰਦੇ ਨੇ ਆਪਣੇ।
ਫਿਕਸ ਜੇ ਮੁੱਲ ਹੀ ਨੇ ਤਕਰੀਬਨ। ਤੇ ਬਾਕੀ ਆ ਆ ਗਈ ਬਾਈ ਫੁੱਲ ਵੱਡੇ ਕੱਦ ਕਾਠ ਚ, ਇਹ ਥੋੜਾ ਜਿਹਾ ਸਾਹੀਵਾਲ ਦਾ ਕ੍ਰੋਸ ਆ ਗਿਆ ਨਾ।
ਇਹ ਕ੍ਰੋਸ ਚ ਆ ਗਈ ਬਾਈ, ਦੁੱਧ ਗਾੜਾ ਇਹਦਾ ਪੂਰਾ ਹੈ ਨਾ
ਇਹ ਆ ਗਈ ਕ੍ਰੋਸ ਚ। ਦੁੱਧ ਇਹਦਾ ਹੋਊਗਾ ਸੱਜਣੋ ਮੱਝਾਂ ਦੇ ਬਰਾਬਰੀ, ਸੱਤ ਅੱਠ ਜ਼ੀਰੋ ਫੈਟ ਦੇ ਏੜ ਗੇੜੀ ਜਾਊਗੀ ਇਹ ਮੱਝਾਂ ਦੇ ਏੜ ਗੇੜਾ।
ਜਾਊਗੀ। ਹਾਂਜੀ ਹਾਂਜੀ ਹਾਂ ਬਾਈ, ਇਹਨੂੰ ਵੀ ਬਾਰਾਂ ਤੇਰਾਂ ਦਿਨ ਹੋ ਗਏ ਸੂਈ।
ਇਹ ਵੀ ਸੂਈ ਹੋਈ ਆ ਬਾਈ। ਸੂਆ ਕਿਹੜਾ ਲਾਡੀ ਦਾ?
ਇਹਦਾ ਦੂਜਾ ਵੀਰੇ।
ਕੱਦ ਆ ਗਿਆ ਫੁੱਲ ਵੱਡਾ, ਥਣ ਆ ਗਿਆ ਮੱਝਾਂ ਨਾਲ ਦੀ ਤਕਰੀਬਨ ਇਹਦਾ ਨਾ।
ਹਾਂ ਬਾਈ, ਹਾਂਜੀ ਹਾਂਜੀ।
ਆ ਥਣ ਦਾ ਸਾਈਜ਼ ਇਹਦਾ ਆ ਗਿਆ ਸੱਜਣੋ ਮੱਝਾਂ ਨਾਲ ਦਾ, ਕੱਦ ਵੀ ਫੁੱਲ ਆ ਤੇ ਲੰਬੀ ਲੰਬੀ ਵੀ ਫੁੱਲ ਆ ਗਈ। ਜੇ ਗੱਲ ਕਰ ਲਈਏ, ਆਰਡਰ ਬਹੁਤ ਸੋਹਣਾ ਰੱਖਦੀ ਹੈ ਇੱਥੋਂ। ਕਿੰਨਾ ਦੁੱਧ ਹਾਜ਼ਰਾ ਹੁਣ ਇਹਦੇ ਕੋਲੇ?
ਦੁੱਧ ਬਾਈ ਇਹ ਹਲੇ ਹੈਗਾ ਹੁਣ ਬਾਰਾਂ ਕਿੱਲੋ।
ਬਾਰਾਂ ਹੈਗਾ।
ਹਾਂ, ਜਾਣੀ ਉਮੀਦ ਆ ਵੀ ਚੌਦਾਂ ਪੰਦਰਾਂ ਨੂੰ ਪਹੁੰਚੂਗੀ, ਦਾਣੇ ਦੂਣੇ ਨਾਲ ਚੰਗੀ ਸੇਵਾ ਨਾਲ ਨਾ ਦੇ ਦੂਗੀ ਚੌਦਾਂ ਪੰਦਰਾਂ ਕਿੱਲੋ।
ਠੀਕ ਆ ਗੱਲ। ਥਣ ਦਾ ਸਾਈਜ਼ ਦਿਖਾ ਦੀ ਯਾਰ ਇਹਦਾ ਇੱਥੋਂ। ਬੰਦ ਬੰਦ ਕੋਈ ਨਹੀਂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਮੱਝਾਂ ਨਾਲ ਦਾ। ਚਬਾਈ ਦੀ ਕਿਵੇਂ ਆ ਇਹ?
ਚਬਾਈ ਦੀ ਬਾਈ ਇੱਕ ਨੰਬਰ ਦੀ।
ਫੋਕੀ ਜਮਾ।
ਹਾਂ, ਠੰਡੀ ਸੀਲ ਪੂਰੀ ਆ ਵੀਰੇ, ਪੀੜੀ ਲੈ ਕੇ ਚੋਇਓ।
ਠੀਕ ਆ ਗੱਲ।
ਹਾਂ, ਪੂਰੀ ਠੰਡੀ ਸੀਲ ਐ ਨਾ, ਪੂਰੀ ਐਨ ਵੀਰੇ।
ਸੁਭਾਅ ਚ ਆ ਗਈ ਬਿਲਕੁਲ ਠੰਡੀ ਸੀਲ ਹੈ ਨਾ। ਆ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ। ਲੈ ਇਹਦਾ ਲੈਣ ਦਾ ਬੱਚਾ ਲਾ ਕੇ ਧਾਰਾ ਮਾਰ ਦੇ ਹੈ, ਐਂ ਐਂ ਮਾਰ ਦੇ ਧਾਰਾਂ ਇਹਦੀਆਂ, ਥੱਲੀ ਮਾਰ ਦੇ ਦੋ ਧਾਰਾਂ ਜੇ ਇਹਦੀਆਂ।
ਆਈਂ ਆਈਂ ਬਹਿ ਜਾ ਬਾਈ, ਚਾਹੇ ਆਈਂ ਬਹਿ ਜਾ, ਆਈਂ ਬਹਿ ਜਾ।
ਤੁਹਾਨੂੰ ਧਾਰਾ ਮਾਰ ਕੇ ਆਪਾਂ ਦਿਖਾ ਦਿੰਦੇ ਆ। ਥਣ ਦਾ ਸਾਈਜ਼ ਦਿਖਾ ਦੀ ਕਰੀ ਨੇੜੇ ਲਾ ਕੇ ਮਾਰ ਕੇ ਜਮਾ ਇਹਨਾਂ ਥਣ ਥਣ ਕਰਾ ਦੇ ਚੈੱਕ। ਇਹਦਾ ਮੱਝਾਂ ਨਾਲ ਦਾ ਹੀ ਆ ਗਿਆ ਤਕਰੀਬਨ। ਤੇ ਆਪਾਂ ਕੋਸ਼ਿਸ਼ ਆ ਵੀ ਇਹਦੀਆਂ ਧਾਰਾਂ ਤੁਹਾਨੂੰ ਜ਼ਰੂਰ ਦਿਖਾ ਦਈਏ ਮਾਰ ਕੇ। ਕਈ ਭਰਾ ਕਹਿੰਦੇ ਨੇ ਵੀ ਕ੍ਰੋਸ ਦੇ ਵਿੱਚ ਥੋੜੀ ਗਰਮ ਹੁੰਦੀ ਆ ਉਹ, ਹਾਂ ਉਹ ਆਪਾਂ ਤੁਹਾਡਾ ਦੂਰ ਕਰ ਦਿੰਦੇ ਸਿਸਟਮ।
ਲੈ ਨਹੀਂ ਨਹੀਂ ਬਾਈ, ਠੰਡੀ ਸੀਲ ਆ।
ਥਣ ਦਾ ਸਾਈਜ਼ ਆ ਗਿਆ ਮੱਝਾਂ ਨਾਲ ਦਾ ਤੇ ਕੁਆਲਟੀ ਕਬੂਲਟੀ ਆ ਗਈ ਫੁੱਲ ਓਕੇ ਦੀ ਰਿਪੋਰਟ ਇਹਦੀ ਜਮਾ ਇਹਨਾਂ। ਕੱਦ ਵੀ ਫੁੱਲ ਵੱਡਾ ਆ ਗਿਆ। ਤਾਂ ਮਾਰ ਦੇ ਧਾਰਾਂ ਬਾਈ, ਇੱਥੋਂ ਦਿਖਾ ਦੀ ਕਰੀ ਓਏ। ਚਬਾਈ ਦੀ ਵੀ ਫੁੱਲ ਫੋਕੀ, ਅਗਲਿਆਂ ਚ ਵੀ ਮਾਰ ਦੂੰਗੀ।
ਫੈਟ ਵੀ ਬਾਈ ਇਹਦੀ ਮੱਝਾਂ ਵਰਗੀ ਹੋਊਗੀ।
ਆ ਫੈਟ ਇਹਦੀ ਮੱਝਾਂ ਦੇ ਏੜ ਗੇੜ ਹੀ ਰਹੂਗੀ ਤਕਰੀਬਨ।
ਹਾਂਜੀ,
ਤੇ ਬਾਕੀ ਅਗਲੇ ਥਣਾਂ ਦੀ ਚਬਾਈ ਵੀ ਚੈੱਕ ਕਰ ਸਕਦੇ ਹੋ। ਬਾਹਰ ਛੱਡ ਦੋ ਜੀ, ਕੋਈ ਗੱਲ ਨਹੀਂ। ਰੇਟ ਕੀ ਰਹੂਗਾ ਲਾਡੀ ਦਾ?
ਇਹਦਾ ਬਾਈ ਬਿਆਲੀ ਹਜ਼ਾਰ ਦੀ।
ਇਹ ਦੇ ਦਾਂਗੇ ਬਿਆਲੀ ਦੀ।
ਹਾਂ ਬਾਈ, ਕੱਦ ਤੁਸੀਂ ਆਪ ਹੀ ਦੇਖ ਲਓ, ਵੱਡੇ ਕੱਦ ਦੀ ਆ।
ਨਹੀਂ, ਕੱਦ ਇਹਦਾ ਫੁੱਲ ਵੱਡਾ ਆ ਗਿਆ, ਉਹ ਆਪਾਂ ਨੇ ਦੱਸਤਾ।
ਹਾਂਜੀ,
ਇਹ ਬਾਈ ਕਹਿੰਦਾ ਦੇ ਦਾਂਗੇ ਬਿਆਲੀ ਦੀ। ਚਬਾਈ ਦੀਆਂ ਬਾਕੀ ਸਾਰੀ ਓਕੇ ਨੇ ਇਹਦੀ। ਮੈਂ ਤੁਹਾਨੂੰ ਤਾਂ ਮਰਵਾਤੀਆਂ ਧਾਰਾਂ, ਬਿਨਾਂ ਬੱਚੇ ਤੋਂ ਅਗਲਾ ਕਹਿੰਦਾ ਕ੍ਰਾਸ ਕਈ ਵਾਰੀ ਗਰਮ ਹੋ ਸਕਦੀ ਆ।
ਕ੍ਰੋਸ ਚ ਆ। ਹਾਂ ਬਾਈ, ਕਿਉਂ?
ਆਹ ਤੋਕੜਾ ਬਾਈ ਤੋਰ ਲੈਣ ਦਾ ਖੋਲ ਕੇ ਇਹਨੂੰ ਵੀ।
ਹਾਂ ਬਾਈ, ਇਹ ਤੋਕੜ ਆ ਜੀ।
ਇਹਦਾ ਸੂਆ ਕਿਹੜਾ?
ਇਹਦਾ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਇਹ ਅੱਜ ਹੀ ਆਇਆ ਜੀ ਮਾਲ ਆਪਣੇ ਕੋਲੇ, ਕੁਛ ਕੱਲ੍ਹ ਦੀਆਂ ਨੇ, ਕੁਛ ਅੱਜ ਸਵੇਰੇ ਆਈਆਂ ਨੇ।
ਤੇ ਠੀਕ ਆ ਗੱਲ। ਕਿੰਨਾ ਕੁ ਦੁੱਧ ਹੈ ਇਹਦੇ ਕੋਲੇ ਹੁਣ?
ਇਹਦੇ ਥੱਲੇ ਬਾਈ ਛੇ ਕਿੱਲੋ ਦੱਸਿਆ ਮਾਲਕਾਂ ਨੇ, ਜਾਣੀ ਆਪਾਂ ਪੰਜ ਕਹਿ ਕੇ ਦੇਵਾਂਗੇ।
ਠੀਕ ਹੈ ਜੀ। ਗੱਬਣ ਤਾਂ ਨਹੀਂ ਹੈਗੀ?
ਗੱਭਣ ਬਾਈ ਮਹੀਨੇ ਕੁ ਦਾ ਟੀਕਾ ਰੱਖਿਆ ਹੋਇਆ, ਆਪਾਂ ਖਾਲੀ ਕਹਿ ਕੇ ਦੇਣੀ ਆ ਬਾਈ, ਚੈੱਕ ਚ ਤਾਂ ਆਉਂਦੀ ਨਹੀਂ ਹੈਗੀ।
ਠੀਕ ਆ ਗੱਲ। ਠੀਕ ਆ ਜੀ।
ਹਾਂਜੀ,
ਗੱਬਣ ਬਾਈ ਕਹਿੰਦਾ ਇੱਕ ਮਹੀਨੇ ਜਾਓ, ਤੁਸੀਂ ਖਾਲੀ ਮੰਨ ਕੇ ਲੈ ਲਿਓ।
ਦੁੱਧ ਜਾਣੀ ਬਈ ਇੰਨਾ ਕਾ ਵੀ ਉਧਰੋਂ ਆਈਆਂ ਜਿਵੇਂ ਸਾਂਭ ਨਹੀਂ ਹੈਗੀ, ਦੁੱਧ ਇਹ ਇਹ ਜਿਹੀ ਸੱਤ ਅੱਠ ਕਿਲੋ ਆਰਾਮ ਨਾਲ ਇਹਨੇ ਕਰਿਆ ਹੋਣਾ।
ਠੀਕ ਆ, ਗਰਮੀ 'ਚ ਵਧੀਆ ਕੰਮ ਸਾਰੀ ਜਾਊ।
ਵਧੀਆ ਸਾਰੀ ਜਾਊਗੀ।
ਚਵਾਈ ਦੀ ਕਿਵੇਂ ਇਹ?
ਚਵਾਈ ਦੀ ਵਧੀਆ ਵੀਰੇ।
ਤੇ ਉਹ ਦੇਖੀਏ ਚੋ ਕੇ ਆਪਾਂ, ਉਹ ਦੇਖੀ ਹੋਈ ਹੈ ਚਵਾਈ ਇਹਦੀ?
ਹੈਨੀ? ਹਾਂ ਹਾਂ ਬਈ ਚਵਾਈ ਹੋਈ ਆ ਸਵੇਰੇ ਸਵੇਰੇ ਆਏ ਮਾਲ, ਅੱਜ ਸਵੇਰੇ ਚੋਈ ਆ ਬਾਈ।
ਆ ਚਵਾਈ ਚਵਾਈ ਇਹਦੀ ਬਾਈ ਸਵੇਰ ਦੀ ਇਹ ਕਹਿੰਦੇ ਆਪਾਂ ਦੇਖੀ ਆ ਕਰਕੇ, ਤੇ ਹੁਣ ਹੈਗਾ ਦੁਪਹਿਰ ਦਾ ਸਮਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚਵਾਈ ਇਹਦੀ ਦੇਖੀ ਹੋਈ ਆ ਕਰਕੇ।
ਬਾਕੀ ਅੱਜ ਦਾ ਬਈ ਡੰਗਰ ਇੱਕ ਅੱਧਾ ਦਿਨ ਤਾਂ ਥਕੇਵਾਂ ਮੰਨ ਜਾਂਦਾ, ਹੰਬੀਆਂ ਹਾਰੀਆਂ ਹਾਲੇ ਤਾਂ ਪਈਆਂ ਨੇ।
ਠੀਕ ਆ ਗੱਲ।
ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹ ਬਾਈ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਦੀ ਫਿਕਸ ਜੀ ਦੇ ਦਾਂਗੇ।
ਅਠਾਰਾਂ ਦੀ ਦੇ ਦੇ ਦਾਂਗੇ ਯਾਰ, ਅਠਾਰਾਂ ਦੀ।
ਇਹ ਆਹ ਇਧਰਲੇ ਬੰਨੇ।
ਇਹ ਬਾਈ ਸੂਈ ਆ ਡੇਢ ਕੁ ਮਹੀਨੇ ਦੀ। ਇਹਦੇ ਬੱਚੀ ਸੀ ਵੀਰੇ ਮਗਰ, ਮਾਲਕਾਂ ਨੇ ਦਿੱਤੀ ਨਹੀਂ ਹੈਗੀ, ਵੀਡੀਓ ਆਪਣੇ ਕੋਲੇ ਹੈਗੀ ਆ।
ਠੀਕ ਹੈ ਜੀ, ਠੀਕ ਆ ਗੱਲ।
ਹਾਂਜੀ, ਤੇ ਉੱਥੇ ਬੱਚੀ ਰੱਖ ਲਈ ਉਹਨਾਂ ਨੇ, ਸੂਈ ਡੇਢ ਕੁ ਮਹੀਨੇ ਦੀ ਆ, ਤਾਂਹੀਓ ਇਹ ਰੰਭਦੀ ਵੀ ਆ, ਉਹ ਮਿਲੀ ਬਿਨਾਂ ਬੱਚੇ ਤੋਂ ਜਾਂਦੀ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ, ਠੀਕ ਆ ਗੱਲ। ਸੂਆ ਇਹਦਾ?
ਸੂਆ ਬਈ ਇਹਦਾ ਦੂਜਾ।
ਸੂਆ ਦੂਜਾ ਲੱਗਦੀ ਪਹਿਲਣਾ ਮੰਗੂ ਨਾ।
ਹਾਂ ਲੱਗਦੀ ਪਹਿਲਣ ਆ, ਦੂਜੇ ਸੂਈ ਹੋਈ ਆ ਵੀਰੇ। ਮਗਰ ਬੱਚੀ ਵੀ ਬਹੁਤ ਵਧੀਆ ਬਾਈ, ਵੀਡੀਓ ਹੈਗੀ ਆਪਣੇ ਕੋਲੇ ਉੱਥੋਂ ਦੀ।
ਠੀਕ ਆ ਗੱਲ। ਦੁੱਧ ਹੁਣ ਕਿੰਨਾ ਇਹਦੇ ਕੋਲੇ?
ਬਾਈ ਇਹਦੇ ਥੱਲੇ ਹੈਗਾ ਅੱਠ ਕਿੱਲੋ ਦੁੱਧ।
ਅੱਠ ਕਿਲੋ ਹੈਗਾ।
ਹਾਂ ਦੁੱਧ ਵਧੇ ਆਉਣਾ ਇਹਨੇ, ਦੁੱਧ ਹੋਰ ਵੀ ਵਧੇ ਆਉਣਾ।
ਹਾਂ, ਤੇ ਨਸਲ ਚੰਗੀ ਹੈ ਇਹਦੀ ਕਰੀ ਓਏ,
ਪਹਿਲਾਂ ਦੰਦ ਵੀ ਐਂਡ ਵਾਲਾ ਆਉਂਦਾ ਵੀਰੇ, ਇਹਦੇ ਐਂਡ ਵਾਲਾ ਦੰਦ ਆਉਂਦਾ।
ਨਸਲ ਜਾਤ ਚੰਗੀ ਹੈ। ਠੀਕ ਆ ਗੱਲ।
ਹਾਂਜੀ
ਲਾਸਟ ਵਾਲੇ ਦੰਦ ਚੱਕੀ ਜਾਂਦੀ ਆ, ਛੇ ਮੰਨ ਲਿਓ ਇਹਨੂੰ, ਅੱਠ ਮੰਨ ਲਿਓ।
ਹਾਂਜੀ ਹਾਂਜੀ।
ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਵਧੀਆ ਵੀਰੇ।
ਚਬਾਈ ਦੀ ਫੋਕੀ ਜਮਾ।
ਹਾਂ ਬਈ ਉਹ ਦਸ ਥਾਣੀ ਦੱਸਦੇ ਆ ਮੁੱਠੀ ਵਾਲੇ ਥਾਣੀ।
ਦੁੱਧ ਕਿੰਨਾ ਦੱਸਿਆ ਲਾਡੀ?
ਦੁੱਧ ਅੱਠ ਕਿੱਲੋ ਵੀਰੇ।
ਪੈਸੇ ਕਿੰਨੇ ਲੈ ਲਾਂਗੇ ਇਹਦੇ ਅੱਜ?
ਬਈ ਇਹਦੇ ਇਹ ਦੇ ਦਾਂਗੇ ਯਾਰ ਚੌਵੀ ਹਜ਼ਾਰ ਦੀ ਦੇ ਦਾਂਗੇ। ਚੱਲ ਹਾਂ ਕਰ ਦਾਂਗੇ, ਕੋਈ ਗੱਲ ਨਹੀਂ ਬਾਈ।
ਚੌਵੀ ਦੀ। ਜੇ ਕਿਸੇ ਨੇ ਜੋੜੇ ਹੀ ਲੈਣਾ ਹੋਇਆ ਹੋ ਜੂ ਮਾਨਤਾ ਨਹੀਂ ਜੋ ਆ ਜੋੜੇ ਚੋਂ ਵੀ ਹੋ ਜੂ ਮਾਨਤਾ ਨਾ, ਤੇ ਬਾਕੀ ਜੇ ਨਾਲ ਇਹਦੇ ਇੱਕ ਤੀਜਾ ਲੈਣਾ ਛੋਟਾ ਨਾਗ ਇਹਦੇ ਚੋਂ ਵੀ ਹੋ ਜੂਗਾ। ਹਾਂ, ਇਹਦਾ ਕੱਦ ਬੜਾ ਛੋਟਾ ਜਿਹਾ, ਖੁਰਲੀ ਜਿੱਡੀ ਕੀ ਆ ਬਾਈ।
ਹੂੰ ਇਹਦਾ ਸਾਂਭ ਲੈ ਬਾਈ ਕੋਈ।
ਹਾਂ, ਇਹ ਇਹਦਾ ਛੋਟੀ ਜੀ ਆ ਕੱਦ ਇਹਦਾ, ਇਹਦੇ ਹਿਸਾਬ ਨਾਲ ਆਈਡੀਆ ਲਾ ਲਿਓ ਕਿਤੇ ਬਾਅਦ ਚੋਂ ਆਖੀ ਜਾਓ ਸਾਨੂੰ ਤੁਹਾਨੂੰ ਵੱਡੀ ਬਣਾ ਕੇ ਦਿਖਾਤੀ। ਇਹ ਗੱਭਣਾ ਬਾਈ,
ਹਾਂ ਬਈ ਇਹਨੂੰ ਸੱਤਵਾਂ ਮਹੀਨਾ ਲੱਗਿਆ ਹੋਇਆ।
ਸੱਤਵਾਂ ਲੱਗਿਆ ਹੋਇਆ।
ਹਾਂ ਸੱਤਵਾਂ ਲੱਗਿਆ ਹੋਇਆ, ਆਪਣੀ ਆਪ ਦੀ ਇੱਥੇ ਚੈੱਕ ਕਰਾਈ ਸੀ।
ਠੀਕ ਹੈ ਗੱਲ।
ਦੋ ਕੁ ਮਹੀਨੇ ਤਾਂ ਮੇਰੇ ਕੋਲੇ ਹੋ ਗਏ ਖੜੀ ਨੂੰ ਇਹਨੂੰ।
ਮਤਲਬ ਇੱਧਰਲੇ ਮੌਸਮ 'ਚ ਸੈੱਟ ਹੋ ਗਈ ਕਹਿਣ ਦਾ ਭਾਵ ਆ।
ਤੇ ਹਾਂ ਹਾਂ ਬਾਈ ਹਾਂ
ਆ ਗਏ ਜ਼ੋਰ ਤਾਂ ਹੀ ਖਿੱਚੀ ਫਿਰਦੀ ਆ ਨਾ।
ਹਾਂ ਬਈ ਦੋ ਮਹੀਨੇ ਹੋ ਗਏ ਆਪਣੇ ਕੋਲੇ ਇਹਨੂੰ ਖੜੀ ਨੂੰ।
ਹਾਂ, ਆ ਗਏ ਆ ਗਏ ਜ਼ੋਰ। ਹਾਈਟ ਤਾਂ ਇਹਦੀ ਮੈਂ ਤੁਹਾਨੂੰ ਦਿਖਾ ਦੇਣਾ ਨਾਲ ਖੜ ਕੇ ਵੀ ਹਾਈਟ ਹੈਗੀ ਆ ਬਾਈ ਇਹਦੀ ਛੋਟੀ, ਥੋੜਾ ਜਿਹਾ ਡਰਦੀ ਆ।
ਡਰਦੀ ਜਾਵੇ।
ਹਾਈਟ ਦਾ ਹਿਸਾਬ ਲਾ ਲਿਓ ਵੀ ਜੇ ਕਿਸੇ ਨੇ ਨਾ ਸ਼ਹਿਰ ਸ਼ੂਰ 'ਚ ਵੀ ਰੱਖਣੀ ਆ, ਬਿਲਕੁਲ ਥੋੜੀ ਜਗ੍ਹਾ ਦੇ ਵਿੱਚ ਨਾ, ਐ ਮੰਨ ਲਓ ਤੁਹਾਡੇ ਮੰਜਾ ਡਾਉਣ ਜਿੰਨੀ ਜਗ੍ਹਾ 'ਚ ਹੀ ਖੜੀ ਰਹੂਗੀ, ਤੇ ਦੁੱਧ ਤੁਹਾਨੂੰ ਇਹ ਅੱਠ ਦਸ ਕਿਲੋ ਪਿਆਈ ਜਾਊਗੀ ਹੈ ਨਾ।
ਹਾਂ ਵੀਰੇ ਆਰਾਮ ਨਾਲ ਆਰਾਮ ਨਾਲ।
ਤੇ ਬਾਕੀ ਸਮੀ ਪਲੀ ਚੰਗੀ ਆ, ਬਾਕੀ ਇੱਧਰਲੇ ਮੌਸਮ 'ਚ ਇਹ ਸੈੱਟ ਹੋਈ ਹੋਈ ਆ, ਚੋਈ ਹੋਈ ਆ ਦੋ ਢਾਈ ਮਹੀਨੇ ਬਾਈ ਨੇ, ਸੱਤਵਾਂ ਮਹੀਨਾ ਇਹਨੂੰ ਗੱਭਣ ਨੂੰ ਲੱਗਿਆ।
ਹੂੰ ਹਾਂਜੀ ਹਾਂ
ਇਹਦਾ ਕੀ ਰੇਟ ਆ ਤੁਹਾਡੀ?
ਬਾਈ ਹਜ਼ਾਰ ਦੀ ਅੱਜ ਦੇ ਦਾਂਗੇ ਵੀਰੇ, ਅੱਜ ਬਾਈ ਹਜ਼ਾਰ ਦੀ ਦੇ ਦਾਂਗੇ, ਉਹ ਕਰ ਦਾਂਗੇ ਮਾਣ ਤਾਣ।
ਅੱਜ ਜੇ ਕਿਸੇ ਭਰਾ ਨੇ ਲੈਣੀ ਆ, ਜਾਂ ਕਿਸੇ ਨੇ ਤਿੰਨੇ ਲੈਣੀਆਂ ਹੋਈਆਂ ਹੋ ਜੂ ਉਹਨਾਂ ਚੋਂ। ਠੀਕ ਹੈ ਗੱਲ।
ਹਾਂਜੀ।
ਨੰਬਰ ਬੋਲ ਲਓ ਜੀ।
ਨੰਬਰ ਜੀ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਅਠਾਨਵੇਂ ਪੰਜ ਸੌ ਸਤਵੰਜਾ ਅਠਾਨਵੇਂ ਇੱਕ ਸੌ ਬਾਈ।
ਅਠਾਨਵੇਂ ਇੱਕ ਬਾਈ ਜੀ। ਹਾਂਜੀ।
ਇਹ ਨੰਬਰ ਤੇ ਸੰਪਰਕ ਬਾਈ ਨਾਲ ਕਰ ਲਿਓ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਚਾਹੇ ਪਾਸ ਕਰਕੇ ਲੈ ਜਾਓ, ਆਨਲਾਈਨ ਮੰਗਾਉਣੀ ਆ ਬਾਈ ਤੋਂ ਵੀਡੀਓ ਕਾਲ ਤੇ ਪਾਸ ਕਰਾ ਕੇ ਮੰਗਾ ਲਿਓ।
ਮਾਲ ਤਾਂ ਹੁਣ ਰੂਟੀਨ 'ਚ ਹੀ ਆਇਆ ਕਰੂ ਬਾਈ ਆਪਣੇ ਕੋਲੇ।
ਠੀਕ ਆ ਗੱਲ।
ਹਾਂਜੀ।
ਆ ਕੰਮ ਬਾਈ ਕਹਿੰਦਾ ਹੁਣ ਰੂਟੀਨ 'ਚ ਹੀ ਚੱਲੂਗਾ, ਰੂਟੀਨ 'ਚ ਹੀ ਮਾਲ ਆਇਆ ਕਰੂਗਾ। ਸੰਪਰਕ ਬਾਈ ਨਾਲ ਕਰ ਲਿਓ, ਪਿੰਡ ਤੁੰਗਾ ਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।